ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵੱਡੇ ਪੱਧਰ ਤੇ ਇਮੀਗ੍ਰੇਸ਼ਨ ਰੋਕਣ ਦੀ ਮੰਗ, ਪ੍ਰਵਾਸੀਆਂ ਦੇ ਵਿਰੋਧ ਤੇ ਪੱਖ 'ਚ ਕੱਢੀਆਂ ਗਈਆਂ ਰੈਲੀਆਂ। ਨਵੀਂ ਹਾਊਸਿੰਗ ਏਜੰਸੀ ਦੀ ਸ਼ੁਰੂਆਤ ਦਾ ਐਲਾਨ, 4000 ਰਿਹਾਇਸ਼ੀ ਯੂਨਿਟਸ ਬਣਾਈਆਂ ਜਾਣਗੀਆਂ। ਕੱਚੇ ਟਰੱਕ ਡਰਾਈਵਰਾਂ ਦੇ ਉੱਤੇ ਸਖਤੀ, ਇਮੀਗ੍ਰੇਸ਼ਨ ਸਟੇਟਸ ਹੋ ਰਹੇ ਨੇ ਚੈੱਕ। ਅਗਲੇ ਮਹੀਨੇ ਵਧੇਗੀ ਮਿਨੀਮਮ ਵੇਜ, 1 ਅਕਤੂਬਰ ਤੋਂ ਮਿਲਣਗੇ $17.60 ਪਰ ਆਵਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਟੋਰਾਂਟੋ ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਤੇ ਪੱਖੀ ਰੈਲੀਆਂ ਹੋਈ ਹੈ ਤੇ ਇਸੇ ਹੀ ਰੈਲੀਆਂ ਦੇ ਦੌਰਾਨ ਹਿੰਸਾ ਹੋਈ, ਜਿਸ ਕਰਕੇ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਟੋਰਾਂਟੋ ਦੇ ਕ੍ਰਿਸਟੀ ਪਿਟਸ ਪਾਰਕ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹੋਏ ਦੋਹਰੇ ਪ੍ਰਦਰਸ਼ਨਾਂ ਦੇ ਦੌਰਾਨ ਤਣਾਅ ਵੱਧ ਗਿਆ। ਇਸ ਕਾਰਨ ਪੁਲਿਸ ਨੂੰ ਦਖਲ ਦੇਣਾ ਪਿਆ। ਇਸੇ ਹੀ ਦੌਰਾਨ 10 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਹੈ ਕਿ ਇਹ ਗ੍ਰਿਫਤਾਰੀਆਂ ਰੈਲੀਆਂ ਦੇ ਦੌਰਾਨ ਹੋਈ ਹਿੰਸਾ ਦੇ ਨਾਲ ਹੀ ਸੰਬੰਧਿਤ ਸਨ। Canada ਦੇ ਲੋਕਾਂ ਨੇ ਪ੍ਰਵਾਸੀਆਂ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਹੈ। ਸ਼ਨੀਵਾਰ ਨੂੰ ਟੋਰਾਂਟੋ 'ਚ ਪ੍ਰਵਾਸੀਆਂ ਖਿਲਾਫ ਰੋਸ ਪ੍ਰਦਰਸ਼ਨ ਕਰਨ ਵਾਲਿਆਂ ਦਾ ਇੱਕ ਧੜਾ ਪ੍ਰਵਾਸੀਆਂ ਦੇ ਹੱਕ 'ਚ ਵੀ ਨਿਤਰਿਆ। ਪ੍ਰਦਰਸ਼ਨਕਾਰੀ ਇਮੀਗ੍ਰੇਸ਼ਨ ਨੀਤੀ ਦਾ ਵਿਰੋਧ ਕਰ ਰਹੇ ਸਨ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਕ੍ਰਿਸਟੀ ਪਿਟਸ ਪਾਰਕ ਦੇ ਵਿੱਚ 10 ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿੱਥੇ ਸ਼ਨੀਵਾਰ ਦੀ ਦੁਪਹਿਰ ਨੂੰ ਇੱਕ ਵੱਡੀ ਇਮੀਗ੍ਰੇਸ਼ਨ ਵਿਰੋਧੀ ਰੈਲੀ ਤੇ ਰੋਸ ਪ੍ਰਦਰਸ਼ਨ ਹੋਇਆ। ਪੁਲਿਸ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਆਖਿਆ ਹੈ ਕਿ ਬਲੋਰ ਸਟਰੀਟ ਵੈਸਟ ਤੇ ਕ੍ਰਿਸਟੀ ਸਟਰੀਟ ਦੇ ਇਲਾਕੇ 'ਚ ਦੁਪਹਿਰ 12:40 ਦੇ ਕਰੀਬ ਚੱਲ ਰਹੇ ਇੱਕ ਰੋਸ ਪ੍ਰਦਰਸ਼ਨ 'ਚ ਹਮਲੇ ਦੇ ਦੋਸ਼ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ 'ਚ ਪੁਲਿਸ ਨੇ ਮੀਡੀਆ ਨੂੰ ਈਮੇਲ ਦੇ ਰਾਹੀਂ ਪੁਸ਼ਟੀ ਕੀਤੀ ਕਿ ਦੋਵਾਂ ਪ੍ਰਦਰਸ਼ਨਾਂ ਦੇ ਸੰਬੰਧ 'ਚ ਕੁੱਲ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੋਕ ਸ਼ਨੀਵਾਰ ਦੁਪਹਿਰ ਨੂੰ ਟੋਰਾਂਟੋ ਦੇ ਇੱਕ ਪਾਰਕ 'ਚ ਕੈਨੇਡਾ ਫਸਟ ਪੈਟਰੀਅਟ ਰੈਲੀ ਨਾਂ ਦੀ ਇੱਕ ਰੈਲੀ ਦੇ ਲਈ ਇਕੱਠੇ ਹੋਏ। ਇੱਕ ਇੰਸਟਾਗ੍ਰਾਮ ਪੋਸਟ ਦੇ ਵਿੱਚ ਪ੍ਰਬੰਧਕਾਂ ਨੇ ਆਖਿਆ ਸੀ ਕਿ ਉਹ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਨੂੰ ਰੋਕਣ ਦੀ ਮੰਗ ਕਰ ਰਹੇ ਨੇ। ਪੋਸਟ 'ਚ ਲਿਖਿਆ ਸੀ ਕਿ ਇਹ ਸੱਚੇ ਕੈਨੇਡੀਅਨ ਦੇਸ਼ ਭਗਤਾਂ ਦੇ ਲਈ ਇਕੱਠੇ ਖੜ੍ਹੇ ਹੋਣ ਦਾ ਸਮਾਂ ਹੈ। ਸਾਡਾ ਦੇਸ਼ ਤੇਜ਼ੀ ਨਾਲ ਬਦਲ ਰਿਹਾ ਹੈ, ਪਰ ਬਿਹਤਰੀ ਲਈ ਨਹੀਂ। ਜੇਕਰ ਅਸੀਂ ਉਸ ਵਾਸਤੇ ਨਹੀਂ ਲੜਦੇ ਜੋ ਇਸ ਵੇਲੇ ਸਾਡੇ ਕੋਲ ਹੈ, ਤਾਂ ਫਿਰ ਅਸੀਂ ਉਸ ਨੂੰ ਗਵਾ ਦੇਵਾਂਗੇ। ਇਸ ਬਾਰੇ ਰੈਲੀ ਦੇ ਪ੍ਰਬੰਧਕ ਜੋ ਐਨਿਜ਼ਰ ਨੇ ਕਿਹਾ ਹੈ ਕਿ ਇਹ ਰੋਸ ਪ੍ਰਦਰਸ਼ਨ ਕੈਨੇਡੀਅਨ ਲੋਕਾਂ ਨੂੰ ਪਹਿਲ ਦੇਣ ਤੇ ਸਾਡੇ ਦੇਸ਼ ਨੂੰ ਪਹਿਲਾਂ ਰੱਖਣ ਬਾਰੇ ਸੀ। ਉਹਨਾਂ ਆਖਿਆ, ਜਦੋਂ ਤੁਸੀਂ ਦੁਨੀਆ ਭਰ ਦੇ ਦੂਜੇ ਦੇਸ਼ਾਂ ਦੇ ਲੱਖਾਂ ਲੋਕਾਂ ਨੂੰ ਦੇਸ਼ 'ਚ ਆਉਣ ਦਿੰਦੇ ਹੋ, ਤਾਂ ਇਸ ਨਾਲ ਸਾਡੇ ਸਰੋਤਾਂ ਤੇ ਦਬਾਅ ਪੈਂਦਾ ਹੈ। ਸ਼ਨੀਵਾਰ ਨੂੰ ਪ੍ਰਵਾਸੀ ਭਾਈਚਾਰਿਆਂ ਦੇ ਲਈ ਸਮਰਥਨ ਦਿਖਾਉਣ ਦੇ ਮਕਸਦ ਨਾਲ ਇੱਕ ਰੋਸ ਰੈਲੀ ਲਈ ਸੈਂਕੜੇ ਹੋਰ ਲੋਕ ਵੀ ਪਾਰਕ ਦੇ ਵਿੱਚ ਇਕੱਠੇ ਹੋਏ। ਓਨਟਾਰੀਓ ਫੈਡਰੇਸ਼ਨ ਆਫ ਲੇਬਰ ਦੇ ਫੇਸਬੁੱਕ ਪੇਜ ਤੇ ਪ੍ਰਬੰਧਕਾਂ ਦੁਆਰਾ ਪੋਸਟ ਕੀਤੇ ਗਏ ਇੱਕ ਬਿਆਨ 'ਚ ਆਖਿਆ ਗਿਆ ਕਿ ਜਿਸ ਪਾਰਕ 'ਚ ਰੈਲੀ ਕੀਤੀ ਗਈ ਸੀ, ਉਸ ਦਾ ਫਾਸ਼ੀਵਾਦ ਵਿਰੋਧੀ ਆਯੋਜਨਾਂ ਦਾ ਇੱਕ ਅਮੀਰ ਇਤਿਹਾਸ ਰਿਹਾ ਹੈ। ਅੱਜ ਇਹ ਪ੍ਰਵਾਸੀਆਂ, ਮੂਲ ਨਿਵਾਸੀਆਂ, ਸਮਲਿੰਗੀ ਤੇ ਟਰਾਂਸਜੈਂਡਰ, ਜਿਨਸੀ ਹਿੰਸਾ ਦੇ ਪੀੜਤਾਂ, ਬੇਘਰ ਲੋਕਾਂ, ਕਲਾਕਾਰਾਂ ਤੇ ਵਿਦਿਆਰਥੀਆਂ ਲਈ ਇੱਕ ਮਹੱਤਵਪੂਰਨ ਰੈਲੀ ਕਰਨ ਵਾਲਾ ਸਥਾਨ ਬਣਿਆ ਹੋਇਆ ਹੈ। ਵਰਕਰਜ਼ ਐਕਸ਼ਨ ਸੈਂਟਰ ਦੀ ਕਾਰਜਕਾਰੀ ਨਿਰਦੇਸ਼ਕ ਡੀਨਾ ਲੈਡ ਨੇ ਕਿਹਾ ਕਿ ਕੈਨੇਡਾ ਫਸਟ ਰੈਲੀ ਦੇ ਪ੍ਰਬੰਧਕ ਸਮਾਜਿਕ ਸਮੱਸਿਆਵਾਂ ਦੇ ਲਈ ਦੇਸ਼ 'ਚ ਨਵੇਂ ਆਉਣ ਵਾਲੇ ਲੋਕਾਂ ਨੂੰ ਗਲਤ ਢੰਗ ਨਾਲ ਦੋਸ਼ੀ ਠਹਿਰਾ ਰਹੇ ਨੇ।
ਲਾਰਡ ਨੇ ਗੱਲਬਾਤ ਦੌਰਾਨ ਆਖਿਆ ਕਿ ਦੇਸ਼ ਦੀਆਂ ਆਰਥਿਕ ਸਮੱਸਿਆਵਾਂ ਦੇ ਲਈ ਪ੍ਰਵਾਸੀਆਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾਣਾ ਚਾਹੀਦਾ। ਤੇ ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਵੀਂ ਹਾਊਸਿੰਗ ਏਜੰਸੀ ਦੀ ਸ਼ੁਰੂਆਤ ਦਾ ਐਲਾਨ ਕਰ ਦਿੱਤਾ ਹੈ। ਸੰਸਦ ਦੀ ਵਾਪਸੀ ਦੀ ਪੂਰਵ ਸੰਧਿਆ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਿਲਡ ਕੈਨੇਡਾ ਹੋਮਸ ਦੀ ਸ਼ੁਰੂਆਤ ਦਾ ਐਲਾਨ ਕੀਤਾ ਹੈ, ਜੋ ਇੱਕ ਨਵੀਂ ਸੰਘੀ ਏਜੰਸੀ ਹੈ ਤੇ ਵਧੇਰੇ ਕਿਫਾਇਤੀ ਰਿਹਾਇਸ਼ਾਂ ਦੇ ਨਿਰਮਾਣ ਦੇ ਉੱਤੇ ਫੋਕਸ ਕਰੇਗੀ। ਬਿਲਡ ਕੈਨੇਡਾ ਹੋਮਸ ਦਾ ਉਦੇਸ਼ ਫੈਡਰਲ ਜ਼ਮੀਨ ਦੇ ਉੱਤੇ 4000 ਰਿਹਾਇਸ਼ੀ ਯੂਨਿਟਸ ਨੂੰ ਬਣਾਉਣਾ ਹੈ, ਇਹ ਕਹਿਣਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ। ਨਵੀਂ ਬਣੀ ਬਿਲਡ ਕੈਨੇਡਾ ਹੋਮਸ ਏਜੰਸੀ ਦੇ 6 ਸੰਘੀ ਮਲਕੀਅਤ ਵਾਲੀਆਂ ਥਾਵਾਂ ਤੇ 4000 ਘਰ ਬਣਾਉਣ ਦੀਆਂ ਯੋਜਨਾਵਾਂ ਦੀ ਨਿਗਰਾਨੀ ਕਰੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਨੂੰ ਇਸ ਨਵੀਂ ਯੋਜਨਾ ਦਾ ਖੁਲਾਸਾ ਕੀਤਾ ਹੈ। ਘਰਾਂ ਦੇ ਲਈ ਖਾਸ ਥਾਵਾਂ ਦਾ ਹਜੇ ਐਲਾਨ ਨਹੀਂ ਕੀਤਾ ਗਿਆ, ਪਰ ਕਾਰਨੀ ਨੇ ਕਿਹਾ ਹੈ ਕਿ ਉਹ ਡਾਰਟਮਾਊਥ, ਨੋਵਾ ਸਕੋਸ਼ੀਆ, ਲੈਂਗਵਿਲ, ਕਿਊਬਿਕ, ਆਟਵਾ, ਟੋਰਾਂਟੋ, ਵਿਨੀਪੈਗ ਤੇ ਐਡਮਿੰਟਨ ਦੇ ਵਿੱਚ ਹੋਣਗੇ। ਇੱਕ ਸੀਨੀਅਰ ਸਰਕਾਰੀ ਅਧਿਕਾਰੀ ਦੇ ਅਨੁਸਾਰ ਇਨ੍ਹਾਂ ਘਰਾਂ ਵਿੱਚੋਂ ਪਹਿਲੇ ਤੇ ਅਗਲੇ ਸਾਲ ਉਸਾਰੀ ਸ਼ੁਰੂ ਹੋਣ ਦੀ ਉਮੀਦ ਹੈ। ਕਾਰਨੀ ਨੇ ਆਖਿਆ ਹੈ ਕਿ ਉਸਨੇ ਆਪਣੇ ਸਾਥੀਆਂ ਨੂੰ ਸਰਕਾਰੀ ਵਿਭਾਗਾਂ ਦੀ ਮਲਕੀਅਤ ਵਾਲੀ ਜ਼ਮੀਨ ਦੀ ਪਛਾਣ ਕਰਨ ਲਈ ਕਿਹਾ ਹੈ ਜੋ ਰਿਹਾਇਸ਼ ਲਈ ਵਰਤੀ ਜਾ ਸਕਦੀ ਹੈ, ਜਿਸ ਨੂੰ ਕੈਨੇਡਾ ਲੈਂਡ ਬੈਂਕ ਤੇ ਉਪਲਬਧ 88 ਜਾਇਦਾਦਾਂ ਦੀ ਸੂਚੀ 'ਚ ਸ਼ਾਮਲ ਕੀਤਾ ਜਾਵੇਗਾ। ਸਰਕਾਰ ਦਾ rental protection fund community housing ਸਮੂਹਾਂ ਨੂੰ ਪ੍ਰਾਈਵੇਟ ਰੈਂਟਲ ਯੂਨਿਟ ਖਰੀਦਣ 'ਚ ਮਦਦ ਕਰਦਾ ਹੈ ਤਾਂ ਜੋ ਉਹਨਾਂ ਨੂੰ ਕਿਫਾਇਤੀ ਰੱਖਿਆ ਜਾ ਸਕੇ। ਉਹ ਬਿਲਡ ਕੈਨੇਡਾ ਹੋਮਸ ਦੇ ਅਧੀਨ ਜਾਰੀ ਰਹੇਗਾ।
And so today, Minister of Housing and I are proud to launch Build Canada Homes, a new federal entity that will supercharge housing construction across Canada. Build Canada Homes will do several things. It will help fight homelessness by building transitional and supportive housing in close partnership with provinces, territories, municipalities, and Indigenous communities. Secondly, it will expand deeply affordable and community housing for low-income households. Third, yeah, it's important. <laughs> These are all important. Third, Build Canada Homes will partner with private sector developers to build affordable homes for the Canadian middle class. And finally, Build Canada Homes, in doing all of that, will catalyze the creation of an entirely new Canadian housing industry that uses modern methods of construction to boost productivity sustainably and at scale.
So how we do that? Well, Build Canada Homes will offer flexible financial incentives. It'll approve large portfolio projects and quickly leverage public lands for housing so projects are de-risked, approvals are greenlit, and builders can do what they do best, which is to build. By combining development, financing, and innovation, Build Canada Homes will make large housing projects financially viable. We'll also attract enormous private capital into affordable home building, and it will enable private manufacturers and modular home builders to invest in new factories, expand capacity rapidly, and to continue to innovate. This, along with a series of other new measures, will help double the pace of housing construction in this country over the next decade.
ਨਵੀਂ ਏਜੰਸੀ 'ਚ ਬੇਘਰ ਹੋਣ ਦੇ ਜੋਖਮ 'ਚ ਲੋਕਾਂ ਦੀ ਮਦਦ ਕਰਨ ਦੇ ਉਦੇਸ਼ ਨਾਲ ਪਰਿਵਰਤਨਸ਼ੀਲ ਹਾਊਸਿੰਗ ਪ੍ਰੋਜੈਕਟਾਂ ਲਈ $1 ਬਿਲੀਅਨ ਫੰਡ ਵੀ ਸ਼ਾਮਲ ਹੋਵੇਗਾ। ਬਿਲਡ Canada ਹੋਮਸ ਨੂੰ ਫੈਡਰਲ ਸਰਕਾਰ ਨੂੰ ਸ਼ਾਮਲ ਕਰਨ ਵਾਲੇ ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟਾਂ ਦੀ ਨਿਗਰਾਨੀ ਕਰਨ ਵਾਲੀ ਮੁੱਖ ਏਜੰਸੀ ਵਜੋਂ ਦੇਖਿਆ ਜਾਣਾ ਚਾਹੀਦਾ ਹੈ। ਉਹਨਾਂ ਆਖਿਆ ਹੈ ਕਿ ਏਜੰਸੀ ਫੈਡਰਲ ਸਰਕਾਰ ਦੀ ਹਾਲ ਹੀ ਦੇ ਵਿੱਚ ਐਲਾਨੀ ਗਈ ਬਾਏ ਕੈਨੇਡੀਅਨ ਨੀਤੀ ਨੂੰ ਵੀ ਅਪਣਾਏਗੀ, ਜਿਸ ਦਾ ਉਦੇਸ਼ ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਆਰਥਿਕਤਾ ਨੂੰ ਮਜ਼ਬੂਤ ਕਰਨ 'ਚ ਮਦਦ ਕਰਨ ਲਈ ਕੈਨੇਡੀਅਨ ਸਮੱਗਰੀ ਤੇ ਇਨਪੁਟਸ ਦੀ ਵਰਤੋਂ ਨੂੰ ਤਰਜੀਹ ਦੇਣਾ ਹੈ। ਉਧਰ Canada ਦੇ ਵਿੱਚ ਕੱਚੇ ਟਰੱਕ ਡਰਾਈਵਰਾਂ ਦੇ ਉੱਤੇ ਸਖਤੀ ਹੋ ਗਈ ਹੈ। ਦਰਅਸਲ ਅਮਰੀਕਾ ਤੋਂ ਬਾਅਦ ਹੁਣ Canada ਦੇ ਵਿੱਚ ਵੀ ਟਰੱਕ ਡਰਾਈਵਰਾਂ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਇਹਨਾਂ ਟਰੱਕ ਡਰਾਈਵਰਾਂ ਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰਨ ਵਾਸਤੇ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬਹੁਤ ਸਾਰੇ ਡਰਾਈਵਰ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹਨਾਂ ਦੇ ਡਾਕੂਮੈਂਟਸ ਚੈੱਕ ਕੀਤੇ ਜਾ ਰਹੇ ਨੇ, ਉਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਦੇਖਿਆ ਜਾ ਰਿਹਾ ਹੈ। ਅਮਰੀਕਾ ਤੋਂ ਬਾਅਦ ਹੁਣ ਟਰੱਕ ਡਰਾਈਵਰਾਂ ਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰਨ ਦਾ ਭੂਤ Canada ਦੇ ਵਿੱਚ ਵੀ ਦਾਖਲ ਹੋ ਚੁੱਕਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਹੋਪ ਵਿਖੇ ਇੰਸਪੈਕਸ਼ਨ ਸਟੇਸ਼ਨ ਤੇ ਟਰੱਕ ਡਰਾਈਵਰਾਂ ਤੋਂ ਇਮੀਗ੍ਰੇਸ਼ਨ ਸਟੇਟਸ ਦੇ ਸਬੂਤ ਮੰਗੇ ਜਾ ਰਹੇ ਨੇ। ਕੈਨੇਡੀਅਨ ਟਰੱਕਿੰਗ ਇੰਡਸਟਰੀ ਦੇ ਵਿੱਚ ਇਸ ਗੱਲ ਦੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਪਰ ਫਿਲਹਾਲ ਕਿਸੇ ਹੋਰ ਸ਼ਹਿਰ ਤੋਂ ਅਜਿਹੀ ਕੋਈ ਵੀ ਰਿਪੋਰਟ ਸਾਹਮਣੇ ਨਹੀਂ ਆਈ। ਬ੍ਰਿਟਿਸ਼ ਕੋਲੰਬੀਆ ਤੋਂ ਮਿਲੀ ਜਾਣਕਾਰੀ ਮੁਤਾਬਿਕ ਰਲ ਕੇ ਟਰੱਕ ਚਲਾਉਂਦੇ ਪਤੀ ਪਤਨੀ ਨੂੰ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਅਫਸਰਾਂ ਨੇ ਰੋਕਿਆ, ਇਮੀਗ੍ਰੇਸ਼ਨ ਦਸਤਾਵੇਜ਼ ਵੀ ਮੰਗੇ। ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਟਰੱਕ ਡਰਾਈਵਰਾਂ ਨੂੰ ਰੋਕ-ਰੋਕ ਕੇ ਉਹਨਾਂ ਤੋਂ ਇਮੀਗ੍ਰੇਸ਼ਨ ਸੰਬੰਧੀ ਸਬੂਤ ਪ੍ਰੂਫ ਮੰਗੇ ਜਾ ਰਹੇ ਨੇ ਅਤੇ ਇਸ ਮੌਜੂਦਾ ਕੇਸ ਦੇ ਵਿੱਚ ਪਤੀ ਪਤਨੀ ਦੋਹਾਂ ਦੇ ਕੋਲ ਦਸਤਾਵੇਜ਼ ਸਬੂਤ ਮੌਜੂਦ ਸਨ, ਪਰ ਇਹਨਾਂ ਦੀ ਗੈਰ ਮੌਜੂਦਗੀ 'ਚ ਕਿਹੋ ਜਿਹਾ ਸਲੂਕ ਕੀਤਾ ਜਾਂਦਾ, ਇਹ ਦੱਸਣਾ ਮੁਸ਼ਕਲ ਸੀ। ਦੂਜੇ ਪਾਸੇ ਹਾਈਵੇ 401 ਤੇ ਇੱਕ ਟੈਂਕਰ ਹਾਦਸਾਗ੍ਰਸਤ ਹੋਣ ਮਗਰੋਂ ਆਵਾਜਾਈ ਬੰਦ ਹੋ ਗਈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਹੈ ਕਿ ਐਲਨ ਰੋਡ ਤੇ ਐਵੇਨਿਊ ਰੋਡ ਦਰਮਿਆਨ ਮੁੱਢਲੇ ਤੌਰ ਤੇ ਸਾਰੀਆਂ ਲੇਨਸ ਬੰਦ ਹੋ ਗਈਆਂ ਨੇ, ਪਰ ਕੁਝ ਸਮੇਂ ਬਾਅਦ ਇਹਨਾਂ ਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ ਸੀ। ਇਮੀਗ੍ਰੇਸ਼ਨ Canada ਦੇ ਵਿੱਚ ਇੱਕ ਵੱਡਾ ਮੁੱਦਾ ਬਣ ਕੇ ਸਾਹਮਣੇ ਉੱਭਰ ਰਿਹਾ ਹੈ ਤੇ ਜਿੱਥੋਂ ਤੱਕ ਗੱਲ ਰਹੀ ਟਰੱਕ ਡਰਾਈਵਰਾਂ ਦੀ, ਤਾਂ ਬਹੁਤ ਸਾਰੇ ਪੰਜਾਬੀ ਅਤੇ ਭਾਰਤੀ ਭਾਈਚਾਰੇ ਦੇ ਲੋਕ Canada ਦੇ ਵਿੱਚ ਟਰੱਕ ਚਲਾਉਣ ਦਾ ਕੰਮ ਕਰਦੇ ਨੇ। ਇਸ ਤੋਂ ਇਲਾਵਾ ਅਮਰੀਕਾ ਸਮਾਨ ਲਿਆਉਣ ਜਾਂ ਛੱਡਣ ਦੇ ਸਿਲਸਿਲੇ ਦੇ ਵਿੱਚ ਵੀ ਬਾਰ-ਬਾਰ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਹੈ ਅਤੇ ਇਸੇ ਦੇ ਹੀ ਚੱਲਦਿਆਂ ਹੁਣ ਇਮੀਗ੍ਰੇਸ਼ਨ ਨੇ ਵੀ ਆਪਣੀਆਂ ਸਖਤੀਆਂ ਵਧਾ ਦਿੱਤੀਆਂ ਨੇ। ਅਮਰੀਕਾ ਦੇ ਵਿੱਚ ਹਾਲ ਹੀ ਦੇ ਵਿੱਚ ਪੰਜਾਬੀ ਨੌਜਵਾਨ ਦੇ ਵੱਲੋਂ ਗਲਤ ਯੂ ਟਰਨ ਲੈਣ ਕਰਕੇ ਉੱਥੇ ਤਿੰਨ ਲੋਕਾਂ ਨੂੰ ਜਾਨ ਗਵਾਉਣੀ ਪਈ, ਜਿਸ ਤੋਂ ਬਾਅਦ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਟਰੱਕ ਡਰਾਈਵਰਾਂ ਦੇ ਉੱਤੇ ਸਖਤਾਈ ਕਰ ਦਿੱਤੀ ਗਈ। ਹੁਣ ਵੇਖੋ ਸੋ ਵੇਖ, Canada ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਪੰਜਾਬੀ ਟਰੱਕ ਡਰਾਈਵਰਾਂ ਦੇ ਉੱਤੇ ਇਸੇ ਹੀ ਤਰੀਕੇ ਦੀ ਸਖਤਾਈ ਕੀਤੀ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ Canada ਸਰਕਾਰ ਦੇ ਬਹੁਤ ਸਾਰੇ ਮੰਤਰੀ ਤਾਂ ਪਹਿਲਾਂ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਨ ਤੇ ਹੁਣ ਉਹਨਾਂ ਨੂੰ ਇੱਕ ਨਵਾਂ ਮੌਕਾ ਮਿਲ ਗਿਆ ਏ। ਤੇ ਉਧਰ ਓਂਟਾਰੀਓ ਨੇ ਆਪਣੇ ਸੂਬਾ ਨਿਵਾਸੀਆਂ ਨੂੰ ਤੇ ਕਾਮਿਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਦਰਅਸਲ ਮਿਨੀਮਮ ਵੇਜਸ ਅਗਲੇ ਮਹੀਨੇ ਵੱਧ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਇੰਨੇ ਕੁ ਮਿਨੀਮਮ ਵੇਜਸ ਹਜੇ ਵੀ ਕਾਫੀ ਨਹੀਂ। 1 ਅਕਤੂਬਰ ਤੋਂ ਸੂਬਾਈ ਮਿਨੀਮਮ ਵੇਜਸ $17.60 ਪਰ ਆਵਰ ਹੋ ਰਹੇ ਨੇ। ਸੂਬੇ ਦਾ ਮੰਨਣਾ ਹੈ ਕਿ ਵੱਧਦੀ ਮਹਿੰਗਾਈ ਦੇ ਚੱਲਦਿਆਂ ਇਹ ਵਾਧਾ ਲੋਕਾਂ ਵਾਸਤੇ ਕਾਫੀ ਮਹੱਤਵਪੂਰਨ ਸਿੱਧ ਹੋਵੇਗਾ। ਸੂਬੇ ਭਰ ਦੇ ਘੱਟੋ-ਘੱਟ ਵੇਜਸ ਵਾਲੇ ਕਾਮਿਆਂ ਨੂੰ ਅਗਲੇ ਮਹੀਨੇ ਤਨਖਾਹ 'ਚ ਵਾਧਾ ਮਿਲੇਗਾ। 1 ਅਕਤੂਬਰ ਤੋਂ ਓਂਟਾਰੀਓ ਦੀ ਮਿਨੀਮਮ ਵੇਜ $17.20 ਤੋਂ ਵੱਧ ਕੇ $17.60 ਪਰ ਆਵਰ ਹੋਣ ਵਾਲੀ ਹੈ। ਸੂਬੇ ਦੇ ਮੁਤਾਬਿਕ ਇਹ ਸਮਾਯੋਜਨ ਮਿਨੀਮਮ ਵੇਜਸ ਵਾਲੇ ਕਾਮਿਆਂ ਦੇ ਲਈ $835 ਦੇ ਸਾਲਾਨਾ ਤਨਖਾਹ ਵਾਧੇ ਦੇ ਬਰਾਬਰ ਹੈ, ਜੋ ਹਫ਼ਤੇ 'ਚ 40 ਘੰਟੇ ਕੰਮ ਕਰਦੇ ਨੇ। ਪਰ ਓਂਟਾਰੀਓ ਲਿਵਿੰਗ ਵੇਜ ਨੈਟਵਰਕ ਦੇ ਸੰਚਾਰ ਨਿਰਦੇਸ਼ਕ ਕ੍ਰੇਗ ਪਿਕਥੋਰਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਹਜੇ ਵੀ ਕਾਫੀ ਨਹੀਂ ਹੈ। ਉਹਨਾਂ ਆਖਿਆ ਹੈ ਕਿ ਸੂਬੇ 'ਚ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਤੁਸੀਂ ਵਾਧੇ ਤੋਂ ਬਾਅਦ ਵੀ ਘੱਟੋ-ਘੱਟ ਵੇਜਿਸ ਵਾਲੀ ਨੌਕਰੀ ਤੇ ਪੂਰਾ ਸਮਾਂ ਕੰਮ ਕਰ ਸਕਦੇ ਹੋ। ਸੂਬਾਈ ਸਰਕਾਰ ਓਂਟਾਰੀਓ ਖਪਤਕਾਰ ਮੁੱਲ ਸੂਚਕਾਂਕ ਦੇ ਆਧਾਰ ਤੇ ਸਾਲਾਨਾ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਨਿਰਧਾਰਿਤ ਕਰਦੀ ਹੈ। ਇਸ ਸਾਲ ਦਾ ਵਾਧਾ 2.4% ਹੈ ਤੇ ਓਂਟਾਰੀਓ ਦੀ ਘੱਟੋ-ਘੱਟ ਵੇਜ ਨੂੰ ਬ੍ਰਿਟਿਸ਼ ਕੋਲੰਬੀਆ ਤੋਂ ਬਾਅਦ Canada 'ਚ ਦੂਜੀ ਸਭ ਤੋਂ ਉੱਚੀ ਸੂਬਾਈ ਦਰ ਬਣਾਇਆ ਜਾ ਰਿਹਾ ਹੈ, ਜੋ ਜੂਨ ਦੇ ਵਿੱਚ $17.85 ਪਰ ਆਵਰ ਹੋ ਗਈ ਸੀ। ਇਸ ਬਸੰਤ ਦੇ ਵਿੱਚ ਇੱਕ ਨਿਊਜ਼ ਰਿਲੀਜ਼ 'ਚ ਸਰਕਾਰ ਨੇ ਸਪਸ਼ਟ ਕੀਤਾ ਸੀ ਕਿ ਉਹ CPI ਦੀ ਵਰਤੋਂ ਕਰਦੀ ਹੈ, ਕਿਉਂਕਿ ਇਹ ਮਹਿੰਗਾਈ ਦਾ ਇੱਕ ਮਾਪ ਹੈ ਜੋ ਓਂਟਾਰੀਓ ਦੇ ਖਪਤਕਾਰਾਂ ਦੁਆਰਾ ਅਨੁਭਵ ਕੀਤੀਆਂ ਕੀਮਤਾਂ 'ਚ ਤਬਦੀਲੀਆਂ ਨੂੰ ਦਰਸਾਉਂਦਾ ਹੈ। ਪਰ CPI ਸਿਰਫ ਓਂਟਾਰੀਓ ਦੇ ਵਸਨੀਕਾਂ ਦੁਆਰਾ ਅਸਲ ਦੇ ਵਿੱਚ ਅਦਾ ਕੀਤੇ ਜਾਣ ਵਾਲੇ ਖਰਚਿਆਂ ਦੇ ਇੱਕ ਹਿੱਸੇ ਨੂੰ ਮਾਪਦਾ ਹੈ। ਬੀਤੇ ਸਾਲ ਨੈਟਵਰਕ ਨੇ ਇਹ ਨਿਰਧਾਰਿਤ ਕੀਤਾ ਸੀ ਕਿ GTA 'ਚ ਰਹਿੰਦੇ ਹੋਏ ਗੁਜ਼ਾਰਾ ਤੋਰਨ ਦੇ ਲਈ ਇੱਕ ਕਰਮਚਾਰੀ ਨੂੰ $26 ਪਰ ਆਵਰ ਤਨਖਾਹ ਕਮਾਉਣੀ ਪੈਂਦੀ ਹੈ। ਇਹ 2023 ਦੇ ਵਿੱਚ $25 5 ਸੈਂਟ ਤੋਂ 3.8% ਦਾ ਵਾਧਾ ਸੀ। ਪਿਕਸੌਰਨ ਮੁਤਾਬਿਕ ਇਸ ਸਾਲ ਲਈ ਡੇਟਾ ਗਰਮੀਆਂ 'ਚ ਇਕੱਠਾ ਕੀਤਾ ਗਿਆ ਸੀ ਤੇ ਨਵੰਬਰ ਦੇ ਵਿੱਚ ਜਾਰੀ ਕੀਤਾ ਜਾਵੇਗਾ। ਕਾਬਲੇ ਗੌਰ ਹੈ ਕਿ ਓਂਟਾਰੀਓ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰਵਾਸੀ ਤੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ। ਬਹੁਤਾ ਕਰਕੇ ਤਾਂ ਇਹ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਪ੍ਰਵਾਸੀਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਘੱਟ ਤਨਖਾਹਾਂ ਦੇ ਉੱਤੇ ਕੰਮ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਇਸ ਵਿੱਚ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਤੋਂ ਚੋਰੀ-ਚੋਰੀ ਕੰਮ ਵੀ ਕਰਵਾਇਆ ਜਾਂਦਾ ਹੈ ਤੇ ਤਨਖਾਹਾਂ ਦੇ ਨਾਮ ਤੇ ਉਹਨਾਂ ਦੀ ਦੁਰਵਰਤੋਂ ਕੀਤੀ ਜਾਂਦੀ ਹੈ।
ਕਈ ਵਾਰ ਤਾਂ ਇਹ ਵੀ ਸ਼ਿਕਾਇਤਾਂ ਮਿਲੀਆਂ ਨੇ ਕਿ ਮਾਲਕ ਉਹਨਾਂ ਤੋਂ ਕਈ-ਕਈ ਮਹੀਨੇ ਕੰਮ ਤਾਂ ਕਰਵਾ ਲੈਂਦਾ ਹੈ, ਪਰ ਤਨਖਾਹ ਦੇ ਨਾਮ ਤੇ ਫੁੱਟੀ ਕੌੜੀ ਵੀ ਨਹੀਂ ਦਿੰਦਾ। ਉਧਰ ਵਧਦੀ ਮਹਿੰਗਾਈ ਨੂੰ ਲੈ ਕੇ ਓਨਟਾਰੀਓ ਦੀ ਸੂਬਾ ਸਰਕਾਰ ਦੇ ਵੱਲੋਂ ਮਿਨੀਮਮ ਵੇਜਸ ਵਧਾਉਣ ਦਾ ਜੋ ਐਲਾਨ ਕੀਤਾ ਗਿਆ ਹੈ, ਇਸ ਨਾਲ ਕਾਮਿਆਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਇਹ ਵੀ ਵੇਖਣਯੋਗ ਹੋਵੇਗਾ। ਤੇ ਦੂਜੇ ਪਾਸੇ ਸੰਸਦ ਮੈਂਬਰ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਆ ਰਹੇ ਨੇ। ਅੱਜ ਫਾਲ ਸੈਸ਼ਨ ਦੀ ਕਾਰਵਾਈ ਸ਼ੁਰੂ ਹੋ ਰਹੀ ਹੈ। ਇਸੇ ਹੀ ਪਤਝੜ ਦੇ ਵਿੱਚ ਬਹੁਤ ਕੁਝ ਕੀਤੇ ਜਾਣ ਦੀ ਉਮੀਦ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਆਪਣਾ ਪਹਿਲਾ ਬਜਟ ਪੇਸ਼ ਕਰਨਗੇ ਤੇ ਉਸ ਤੋਂ ਬਾਅਦ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਉਹ ਵੀ ਹਾਊਸ ਆਫ ਕਾਮਨਸ ਦੇ ਵਿੱਚ ਵਾਪਸੀ ਕਰ ਰਹੇ ਨੇ। ਪੀਅਰ ਪੋਲੀਏਵ ਵਿਰੋਧੀ ਧਿਰ ਦੇ ਨੇਤਾ ਦੇ ਵਜੋਂ ਮੁੜ ਤੋਂ ਹਾਊਸ ਆਫ ਕਾਮਨਸ ਦੇ ਵਿੱਚ ਵਾਪਸੀ ਕਰਨਗੇ। ਕੁਝ ਬਿੱਲ ਨੇ ਜੋ ਪੈਂਡਿੰਗ ਪਏ ਸੀ, ਉਹਨਾਂ ਬਿੱਲਾਂ ਦੇ ਉੱਤੇ ਵੀ ਵਿਚਾਰ ਕੀਤੇ ਜਾ ਸਕਦੇ ਨੇ। ਜੂਨ ਤੋਂ ਬਾਅਦ ਪਹਿਲੀ ਵਾਰ ਸੰਸਦ ਮੈਂਬਰ ਸੋਮਵਾਰ ਨੂੰ ਪਾਰਲੀਮੈਂਟ ਹਿੱਲ ਤੇ ਵਾਪਸ ਆਉਣਗੇ, ਕਿਉਂਕਿ ਹਾਊਸ ਆਫ ਕਾਮਨਸ the fall ਦੀ ਬੈਠਕ ਸ਼ੁਰੂ ਹੋ ਰਹੀ ਹੈ। ਹਾਊਸ ਆਫ ਕਾਮਨਸ 2025 ਤੱਕ ਕਾਫੀ ਸ਼ਾਂਤ ਰਿਹਾ ਹੈ। ਸੰਸਦ ਦੇ ਮੁਲਤਵੀ ਹੋਣ ਤੇ ਸਾਲ ਦੇ ਸ਼ੁਰੂ 'ਚ ਚੋਣ ਬੁਲਾਏ ਜਾਣ ਤੋਂ ਬਾਅਦ ਸੰਸਦ ਮੈਂਬਰ ਮਈ ਤੇ ਜੂਨ 'ਚ ਸਿਰਫ ਕੁਝ ਹਫ਼ਤਿਆਂ ਦੇ ਲਈ ਬੈਠੇ ਸਨ। ਬਸੰਤ ਦੀ ਛੋਟੀ ਬੈਠਕ ਦੇ ਬਾਵਜੂਦ ਸਰਕਾਰੀ ਕਾਨੂੰਨ ਦੇ ਕੁਝ ਮੁੱਖ ਹਿੱਸੇ ਕੰਜ਼ਰਵੇਟਿਵਜ਼ ਦੇ ਸਹਿਯੋਗ ਦੇ ਨਾਲ ਪਾਸ ਹੋਏ, ਪਰ ਪਤਝੜ ਦੀ ਬੈਠਕ ਕਾਫੀ ਵੱਖਰੀ ਹੋ ਸਕਦੀ ਹੈ। ਹਾਊਸ ਆਫ ਕਾਮਨਜ਼ ਖੁੱਲ੍ਹਣ ਤੇ ਬਹੁਤ ਸਾਰੀਆਂ ਉਮੀਦਾਂ ਲਗਾਈਆਂ ਗਈਆਂ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੀਤੇ ਹਫ਼ਤੇ ਆਪਣੀ ਕੌਕਸ ਨੂੰ ਦੱਸਿਆ ਸੀ ਕਿ ਬਸੰਤ ਦੀ ਬੈਠਕ ਕਾਰਵਾਈ ਬਾਰੇ ਸੀ ਅਤੇ ਆਖਿਆ ਸੀ ਕਿ ਸਰਕਾਰ ਨੂੰ ਇਹ ਕਾਰਵਾਈ ਜਾਰੀ ਰੱਖਣ ਦੀ ਜ਼ਰੂਰਤ ਹੈ। ਉਹਨਾਂ ਨੇ ਕਈ ਤਰਜੀਹਾਂ ਸੂਚੀਬੱਧ ਕੀਤੀਆਂ, ਪਰ ਆਖਿਆ ਕਿ ਉਹਨਾਂ ਦਾ ਮੁੱਖ ਧਿਆਨ ਆਰਥਿਕਤਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅਗਸਤ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਕੇ 7.1% ਹੋ ਗਈ, ਜਦਕਿ ਕੈਨੇਡੀਅਨ ਅਰਥ ਵਿਵਸਥਾ ਨੇ 66,000 ਨੌਕਰੀਆਂ ਗਵਾ ਦਿੱਤੀਆਂ। ਪਤਝੜ ਦੇ ਏਜੰਡੇ ਤੇ ਸਭ ਤੋਂ ਵੱਡੀ ਚੀਜ਼ ਕਾਰਨੀ ਦਾ ਪਹਿਲਾ ਬਜਟ ਹੈ, ਜਿਸ ਦੇ ਅਕਤੂਬਰ 'ਚ ਕਿਸੇ ਸਮੇਂ ਘਟਣ ਦੀ ਉਮੀਦ ਹੈ। ਆਮ ਤੌਰ ਤੇ ਬਜਟ ਬਸੰਤ ਰੁੱਤ ਦੇ ਵਿੱਚ ਅੱਗੇ ਲਿਆਂਦੇ ਜਾਂਦੇ ਨੇ, ਪਰ ਅਪ੍ਰੈਲ ਦੀਆਂ ਚੋਣਾਂ ਤੋਂ ਬਾਅਦ ਇਸ ਨੂੰ ਪਿੱਛੇ ਧੱਕ ਦਿੱਤਾ ਗਿਆ ਸੀ। ਇਹ ਵਿਸ਼ਵਾਸ ਵੋਟਾਂ ਵੀ ਨੇ, ਭਾਵ ਲਿਬਰਲਸ ਨੂੰ ਆਪਣੇ ਵਿੱਤੀ ਉਪਾਵਾਂ ਦਾ ਸਮਰਥਨ ਕਰਨ ਜਾਂ ਦੂਰ ਰਹਿਣ ਦੇ ਲਈ ਕਿਸੇ ਹੋਰ ਪਾਰਟੀ ਦੀ ਜ਼ਰੂਰਤ ਹੋਵੇਗੀ, ਨਹੀਂ ਤਾਂ ਸਰਕਾਰ ਡਿੱਗ ਜਾਵੇਗੀ। ਉਧਰ ਪੀਐਮ ਕਾਰਨੀ ਤੇ ਵਿੱਤ ਮੰਤਰੀ ਫ੍ਰੈਂਸ਼ਾ ਫਿਲਿਪ ਸ਼ੈਂਪੇਨ ਨੇ ਮੰਤਰੀਆਂ ਤੇ ਵਿਭਾਗਾਂ ਨੂੰ ਮਹੱਤਵਾਕਾਂਖੀ ਬਚਤਾਂ ਲੱਭਣ ਅਤੇ ਨਿਯਮਾਂ ਦੀ ਕਟੌਤੀ ਕਰਨ ਲਈ ਕਿਹਾ ਹੈ। ਵਿਧਾਨ ਸਭਾ ਦੇ ਮੋਰਚੇ ਤੇ ਬਸੰਤ ਰੁੱਤ ਦੇ ਵਿੱਚ ਪੇਸ਼ ਕੀਤੇ ਗਏ ਕੁਝ ਬਿੱਲ ਹਜੇ ਵੀ ਹਾਊਸ ਆਫ ਕਾਮਨਸ ਦੇ ਫਲੋਰ ਤੇ ਨੇ। ਕਾਰਨੀ ਨੇ ਪਿਛਲੇ ਹਫ਼ਤੇ ਲਿਬਰਲ ਕੌਕਸ ਨੂੰ ਆਪਣੇ ਸੰਬੋਧਨ ਦੌਰਾਨ ਸਰਹੱਦੀ ਬਿੱਲ C2 ਦਾ ਖਾਸ ਤੌਰ ਤੇ ਜ਼ਿਕਰ ਕੀਤਾ। ਬਸੰਤ ਤੋਂ ਬਚੇ ਹੋਰ ਬਿੱਲਾਂ ਦੇ ਵਿੱਚ C3 ਸ਼ਾਮਿਲ ਹੈ, ਜੋ ਗੁੰਮ ਹੋਏ ਕੈਨੇਡੀਅਨਸ ਨੂੰ ਨਾਗਰਿਕਤਾ ਬਹਾਲ ਕਰੇਗਾ ਅਤੇ C8 cyber ਸੁਰੱਖਿਆ ਨੂੰ ਸੰਬੋਧਿਤ ਕਰਦਾ ਹੈ। ਕਾਬਿਲ ਗੌਰ ਹੈ ਕਿ ਇਸ ਸੈਸ਼ਨ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ we house of Commons 'ਚ ਵਾਪਸੀ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਬੈਟਲ ਰਿਵਰ ਕ੍ਰੋਫੋਰਡ ਦੀ ਜ਼ਿਮਨੀ ਚੋਣ ਭਾਰੀ ਵੋਟਾਂ ਦੇ ਨਾਲ ਜਿੱਤੀ ਹੈ। ਵੇਖਣਾ ਹੋਵੇਗਾ ਕਿ ਹਾਊਸ ਆਫ ਕਾਮਨਸ ਦੇ ਵਿੱਚ ਪੀਅਰ ਪੋਲੀਏਵ ਮਾਰਕ ਕਾਰਨੀ ਤੇ ਉਹਨਾਂ ਦੀ ਸਰਕਾਰ ਨੂੰ ਕਿਹੜੇ-ਕਿਹੜੇ ਮੁੱਦਿਆਂ ਤੇ ਘੇਰਦੇ ਨੇ। ਵੈਸੇ ਹਾਲ ਹੀ ਦੇ ਬਿਆਨਾਂ ਦੇ ਮੁਤਾਬਿਕ ਜੇ ਅੰਦਾਜ਼ਾ ਲਗਾਇਆ ਜਾਵੇ ਤਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਇਮੀਗ੍ਰੇਸ਼ਨ ਦੇ ਮੁੱਦੇ ਨੂੰ ਲੈ ਕੇ ਚੱਲ ਰਹੇ ਨੇ।
ਤੇ ਦੂਜੇ ਪਾਸੇ Canada ਆਪਣੇ ਸਕਿਲਡ ਵਰਕਰਸ ਨੂੰ ਗਵਾ ਰਿਹਾ ਹੈ। ਦਰਅਸਲ ਹੁਨਰਮੰਦ ਪ੍ਰਵਾਸੀ ਹੁਣ ਰਿਕਾਰਡ ਤੋੜ ਗਿਣਤੀ ਦੇ ਵਿੱਚ Canada ਛੱਡ ਕੇ ਖਿਸਕਦੇ ਹੋਏ ਨਜ਼ਰ ਆ ਰਹੇ ਨੇ। ਜੇ ਸਿਰਫ 2024 ਦੀ ਗੱਲ ਕੀਤੀ ਜਾਵੇ ਤਾਂ 8 ਲੱਖ ਤੋਂ ਵੱਧ ਪ੍ਰਵਾਸੀਆਂ ਨੇ Canada ਛੱਡਣ ਦੀ ਗੱਲ ਕਰ ਦਿੱਤੀ। 2025 ਦੇ ਵਿੱਚ ਇਹ ਅੰਕੜੇ ਹੋਰ ਜ਼ਿਆਦਾ ਭਾਰੀ ਗਿਰਾਵਟ ਨਾਲ ਸਾਹਮਣੇ ਆ ਰਹੇ ਨੇ। ਨਵਾਂ ਡਾਟਾ ਇੱਕ ਸਪਸ਼ਟ ਤਸਵੀਰ ਪੇਸ਼ ਕਰਦਾ ਹੈ। 2024 'ਚ 8,51,000 ਤੋਂ ਵੱਧ ਲੋਕ ਛੱਡ ਕੇ ਚਲੇ ਗਏ। 2025 ਦੇ ਨਵੀਨਤਮ ਅੰਕੜਿਆਂ ਦੇ ਨਾਲ ਹੋਰ ਵੀ ਤੇਜ਼ ਗਿਰਾਵਟ ਦਾ ਸੰਕੇਤ ਮਿਲਿਆ ਹੈ। ਇਹ ਸਾਰੇ ਹੁਨਰਮੰਦ ਕਾਮਿਆਂ ਦੇ ਵਿੱਚੋਂ ਸਨ। ਘਰਾਂ ਦੀਆਂ ਕੀਮਤਾਂ ਵਧ ਰਹੀਆਂ ਨੇ, ਨੌਕਰੀਆਂ ਦੇ ਬਾਜ਼ਾਰ ਉੱਚ ਬੇਰੁਜ਼ਗਾਰੀ ਦਰ ਦੇ ਨਾਲ ਤੰਗ ਹੋ ਰਹੇ ਨੇ। ਗ੍ਰੇਟ ਵਾਈਟ ਨਾਰਥ ਦੇ ਵਿੱਚ ਇੱਕ ਨਵੇਂ ਜੀਵਨ ਦਾ ਸੁਪਨਾ ਹਜ਼ਾਰਾਂ ਲੋਕਾਂ ਲਈ ਸੁਪਨਿਆਂ ਦੇ ਵਿੱਚ ਹੀ ਤਬਦੀਲ ਹੋ ਰਿਹਾ ਹੈ। ਇਹ ਸਿਰਫ ਇੱਕ ਸਪਰੈੱਡ ਸ਼ੀਟ ਤੇ ਅੰਕੜੇ ਨਹੀਂ ਹਨ, ਇਹ ਟੁੱਟੇ ਹੋਏ ਪਰਿਵਾਰ, ਆਰਥਿਕਤਾਵਾਂ ਅਤੇ ਇੱਕ ਰਾਸ਼ਟਰ ਹੈ ਜੋ ਆਪਣੀ ਪਛਾਣ ਦੇ ਨਾਲ ਜੂਝ ਰਿਹਾ ਹੈ। Canada ਦੀ ਇਮੀਗ੍ਰੇਸ਼ਨ ਕਹਾਣੀ ਹਮੇਸ਼ਾ ਪੁਨਰ ਖੋਜ ਦੀ ਕਹਾਣੀ ਰਹੀ ਹੈ। ਇੱਕ ਵਿਸ਼ਾਲ ਤੇ ਸਰੋਤ ਅਮੀਰ ਰਾਸ਼ਟਰ ਦੂਰੋਂ ਸੁਪਨੇ ਵੇਖਣ ਵਾਲਿਆਂ ਨੂੰ ਕੁਝ ਸਥਾਈ ਬਣਾਉਣ ਲਈ ਅਟਰੈਕਟ ਕਰ ਰਿਹਾ ਹੈ। ਯੁੱਧ ਤੋਂ ਬਾਅਦ ਦੇ ਯੂਰੋਪੀਅਨ ਪ੍ਰਵਾਹ ਤੋਂ ਲੈ ਕੇ 2000 ਦੇ ਦਹਾਕੇ ਦੇ ਤਕਨੀਕੀ ਸਮਝਦਾਰ ਆਗਮਨ ਤੱਕ ਨਵੇਂ ਆਏ ਲੋਕਾਂ ਨੇ ਵਿਕਾਸ, ਨਵੀਨਤਾ ਤੇ ਸੱਭਿਆਚਾਰਕ ਜੀਵੰਤਤਾ ਨੂੰ ਹਵਾ ਦਿੱਤੀ ਹੈ। 2025 'ਚ ਉਹ ਬਿਰਤਾਂਤ ਟੁੱਟ ਰਿਹਾ ਹੈ। ਅੰਕੜਿਆਂ ਦਾ ਇੱਕ ਵੱਡਾ ਪ੍ਰਵਾਹ ਭੁਚਾਲ ਵਾਲੀ ਤਬਦੀਲੀ ਨੂੰ ਦਰਸਾ ਰਿਹਾ ਹੈ। ਪ੍ਰਵਾਸੀ ਸਥਾਈ ਅਤੇ ਅਸਥਾਈ ਦੋਵੇਂ ਵੱਡੀ ਗਿਣਤੀ 'ਚ ਆਪਣੀ ਮਰਜ਼ੀ ਦੇ ਨਾਲ ਇੱਥੋਂ ਜਾ ਰਹੇ ਨੇ। ਇਹ ਬਹੁਤ ਵੱਡਾ ਵਾਕ ਨਹੀਂ ਹੈ। ਅੰਕੜੇ ਕੂਚ ਦਾ ਇੱਕ ਪੋਰਟਰੇਟ ਪੇਂਟ ਕਰ ਰਹੇ ਨੇ। ਇਕੱਲੇ 2025 ਦੀ ਪਹਿਲੀ ਤਿਮਾਹੀ 'ਚ 27,086 ਸਥਾਈ ਨਿਵਾਸੀ ਅਤੇ ਨਾਗਰਿਕ ਪ੍ਰਵਾਸ ਕਰ ਗਏ ਨੇ। ਪਿਛਲੇ 8 ਸਾਲਾਂ ਦੇ ਵਿੱਚ ਇਹ ਸਭ ਤੋਂ ਵੱਧ ਮੰਨਿਆ ਜਾਂਦਾ ਹੈ। ਗੈਰ ਸਥਾਈ ਨਿਵਾਸੀਆਂ ਦੇ ਬਾਹਰ ਜਾਣ ਦੀ ਪਰਤ 2,09,400 ਹੈ ਤੇ ਤਿਮਾਹੀ ਗਿਣਤੀ 2,36,000 ਰਵਾਨਗੀਆਂ ਤੋਂ ਉੱਤੇ ਹੈ। ਸਾਲਾਨਾ ਤੌਰ ਤੇ 2024 'ਚ 8,51,440 ਰੂਹਾਂ ਦਾ ਹੈਰਾਨ ਕਰਨ ਵਾਲਾ ਅੰਕੜਾ ਹੈ, ਜਦਕਿ 2022 'ਚ ਗਿਣਤੀ 5,09,987 ਸੀ। ਇਹ ਅੰਕੜੇ ਉਸ ਸਮੇਂ ਦੌਰਾਨ ਇਮੀਗ੍ਰੇਸ਼ਨ ਪ੍ਰਵਾਹ ਨੂੰ ਘਟਾਉਂਦੇ ਨੇ। ਸਾਲਾਂ 'ਚ ਪਹਿਲੀ ਵਾਰ ਸ਼ੁੱਧ ਪ੍ਰਵਾਸ ਨੈਗੇਟਿਵਸ ਨੂੰ ਉਲਟਾ ਰਿਹਾ ਹੈ। Canada ਦੇ ਇੱਕ ਬੁੱਢੇ ਹੋਏ ਕਾਰਜਬਲ ਦਾ ਮੁਕਾਬਲਾ ਕਰਨ ਲਈ ਦਾਖਲੇ ਵਧਾ ਦਿੱਤੇ ਗਏ ਨੇ। ਸੰਘੀ ਸੀਮਾਵਾਂ ਦੁਆਰਾ 2025 ਵਿੱਚ ਟੀਚਿਆਂ ਨੂੰ 3,95,000 ਸਥਾਈ ਨਿਵਾਸੀਆਂ ਤੱਕ ਘਟਾ ਦਿੱਤਾ ਗਿਆ ਹੈ। ਨਤੀਜਾ ਸਪਸ਼ਟ ਹੈ: ਹੌਲੀ ਆਬਾਦੀ ਵਾਧਾ, ਸੂਬਾਈ ਗਿਰਾਵਟ ਤੇ ਲੀਕ ਬਕਟ ਪ੍ਰਤਿਭਾ ਨੂੰ ਖਤਮ ਕਰਨ ਦੀਆਂ ਫੁਸਫੁਸਾਈਆਂ ਚੱਲ ਰਹੀਆਂ ਨੇ। 2023 ਤੱਕ ਸਥਾਈ ਨਿਵਾਸੀਆਂ ਤੇ ਨਾਗਰਿਕਾਂ ਦਾ ਪ੍ਰਵਾਸ ਸਾਲਾਨਾ ਲਗਭਗ 1,03,000 ਤੋਂ 1,06,000 ਸਥਿਰ ਰਿਹਾ, ਪਰ ਗੈਰ ਸਥਾਈ ਬਾਹਰ ਜਾਣ ਦਾ ਪ੍ਰਵਾਹ ਵਿਸਫੋਟਕ ਰਿਹਾ ਹੈ, ਯਾਨੀ ਕਿ 2022 ਦੇ ਵਿੱਚ 4,08,722 ਤੋਂ 2024 ਚ 7,45,306 ਹੋ ਗਿਆ। 2024 ਤੋਂ 26 ਦੀ ਯੋਜਨਾ ਦੇ ਵਿੱਚ 2.4 ਮਿਲੀਅਨ ਗੈਰ ਸਥਾਈ ਨਿਵਾਸੀਆਂ ਨੂੰ ਬਾਹਰ ਜਾਣ ਜਾਂ ਧਰਮ ਪਰਿਵਰਤਨ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। 2025 ਦੇ ਵਿੱਚ ਸਟੱਡੀ ਪਰਮਿਟਸ ਤੋਂ ਲੈ ਕੇ ਵਰਕ ਪਰਮਿਟਸ ਤੱਕ ਦੇ ਅੰਕੜੇ ਹੌਲੀ-ਹੌਲੀ ਘਟਦੇ ਹੀ ਜਾ ਰਹੇ ਨੇ। ਵੇਖਣਾ ਹੋਵੇਗਾ ਕਿ ਅੰਕੜੇ ਕਿੱਥੇ ਜਾ ਕੇ ਖਤਮ ਹੁੰਦੇ ਨੇ।
ਤੇ ਉਧਰ ਹਾਊਸ ਆਫ ਕਾਮਨਸ ਦੇ ਵਿੱਚ ਵਾਪਸੀ ਤੋਂ ਪਹਿਲਾਂ ਪੀਅਰ ਪੋਲੀਏਵ ਦਾ ਵੱਡਾ ਬਿਆਨ ਆਇਆ। ਦਰਅਸਲ ਪੀਅਰ ਪੋਲੀਏਵ ਨੇ ਕਿਹਾ ਹੈ ਕਿ ਅਸੀਂ ਉਹਨਾਂ ਚੀਜ਼ਾਂ ਦਾ ਵਿਰੋਧ ਕਰਾਂਗੇ ਜਿਨ੍ਹਾਂ ਦੇ ਅਸੀਂ ਸ਼ੁਰੂ ਤੋਂ ਵਿਰੋਧੀ ਸੀ, ਉਹਨਾਂ ਚੀਜ਼ਾਂ ਦਾ ਸਮਰਥਨ ਕਰਾਂਗੇ ਜਿਨ੍ਹਾਂ ਦੇ ਅਸੀਂ ਹੱਕ 'ਚ ਸੀ। ਪੀਅਰ ਪੋਲੀਏਵ ਨੇ ਇਹ ਤੱਕ ਕਹਿ ਦਿੱਤਾ ਹੈ ਕਿ ਉਹਨਾਂ ਸਮੱਸਿਆਵਾਂ ਦਾ ਹੱਲ ਵੀ ਲਿਬਰਲ ਸਰਕਾਰ ਨੂੰ ਦਿੱਤਾ ਜਾਵੇਗਾ ਜੋ ਲਿਬਰਲਾਂ ਨੇ ਖੁਦ ਪੈਦਾ ਕੀਤੀਆਂ। ਇਹ ਸਾਰਾ ਕੁਝ ਕਹਿਣਾ ਹੈ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦਾ, ਜੋ ਇੱਕ ਵਾਰ ਫਿਰ ਤੋਂ ਵਿਰੋਧੀ ਧਿਰ ਦੇ ਨੇਤਾ ਬਣ ਕੇ ਹਾਊਸ ਆਫ ਕਾਮਨਸ ਦੇ ਵਿੱਚ ਵਾਪਸੀ ਕਰ ਰਹੇ ਨੇ।
What we are getting from Mark Carney is the same Liberal bait and switch. Say one thing and do the opposite. But you know something? We're not giving up. We're going to work to turn things around. We'll work with anybody from any party in order to make this session a success for the Canadian people. That's why we were so cooperative in helping the things pass that we agreed with in the spring session, and it's why we'll work even harder in the fall session. We will oppose things we're against, support things we're for, but we will also propose solutions to the problems Liberals have created. For example, on housing, we have real solutions. Let's take the GST off all home buyers up to $1.3 million. Let's get rid of the capital gains tax whenever anyone invests their proceeds in building new homes. Let's incentivize the municipalities to speed up permits, free up land, and cut development charges, and let's cap immigration so that we can add homes faster than people and put roofs over the heads of Canadians. Those are real solutions. Real solutions to reverse the Liberal crises of crime, of costs, of home building, of immigration. Real solutions to make our country stronger and more united. Our mission is stronger take-home pay with lower taxes, affordable homes, and food. Safer streets by locking up the criminals that Liberals have turned loose. Solid borders by bringing immigration under control. A self-reliant Canada by passing the Canadian Sovereignty Act to open our country up for business, remove the bureaucracy, and build pipelines, ports, power lines, mines, LNG plants, and more. We need to get building to put our country first with money-making projects, not money-losing projects. Our goal is a Canada where people can afford their lives and they can live in safe streets. We want to bring down costs, lock criminals up, pump the brakes on immigration, get shovels in the ground and paychecks in pockets. Our purpose is to restore the promise of Canada, a Canada where hard work is rewarded, where homes and food are affordable, where streets are safe, where borders are solid, and where our flag flies proudly ahead above a united country. Canada, let's get to work. Thank you. Thank you.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।